shiromani akali dal ਦੇ ਦੋ ਪੁਰਾਣੇ ਦਿੱਗਜ ਆਗੂ ਜਾਂ ਕਹਿ ਲਈਏ ਕਿ ਬਹੁਤ ਸੀਨੀਅਰ ਆਗੂ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀਆਂ ਕਿਸੇ ਵੇਲੇ ਸੱਜੀਆਂ ਖੱਬੀਆਂ ਬਾਹਾਂ, ਜੋ ਪਿਛਲੇ 45 ਸਾਲ ਬਣ ਕੇ ਉਹਨਾਂ ਨੇ ਕੰਮ ਕੀਤਾ ਤੇ ਅਕਾਲੀ ਖੇਮੇ ਵਿੱਚ ਉਹ ਵਿਚਰਦੇ ਰਹੇ। ਤੇ ਇਹਨਾਂ ਸੀਨੀਅਰ ਆਗੂਆਂ ਬਾਰੇ ਚਰਚਾ ਇਹ ਹੁੰਦੀ ਸੀ ਕਿ ਜੋ ਇਹਨਾਂ ਨੇ ਆਖ ਦਿੱਤਾ ਉਹ ਪੱਥਰ ਤੇ ਲਕੀਰ ਹੈ, ਤੇ ਜਿਸ ਦੇ ਚੱਲਦੇ ਇਹ ਕਈ ਵਾਰੀ ਚੋਣਾਂ ਵੀ ਹਾਰੇ। ਪਰ 17 ਸਾਲ ਦੇ ਲਗਭਗ ਇਹ ਦੋਵੇਂ ਨੇਤਾ ਮੈਂਬਰ ਰਾਜ ਸਭਾ ਬਣ ਕੇ ਅਕਾਲੀ ਦਲ ਦੇ ਵਿੱਚ ਇੱਕ ਦੂਜੇ ਦਾ ਪਰਛਾਵਾਂ ਬਣ ਕੇ ਵੀ ਵਿਚਰਦੇ ਰਹੇ। ਇਹਨਾਂ ਦੀ ਜੋੜੀ ਬਾਰੇ ਕਈ ਤਰ੍ਹਾਂ ਦੀਆਂ ਚਰਚਾਵਾਂ ਤੇ ਉਦਾਹਰਣਾਂ ਅਕਾਲੀ ਦਲ ਵਿੱਚ ਆਮ ਹੀ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਨੇ। ਇਹ ਦੋਵੇਂ ਨੇਤਾ ਨੇ ਸਾਬਕਾ ਕੇਂਦਰੀ ਮੰਤਰੀ sukhdev singh dhindsa ਅਤੇ ਸਾਬਕਾ ਮੰਤਰੀ balwinder singh bhunder. ਹੁਣ ਇਹ ਦੋਵੇਂ ਆਗੂ ਵੱਖ-ਵੱਖ ਧੜਿਆਂ ਨਾਲ ਹੋਣ ਕਰਕੇ ਇੱਕ ਦੂਜੇ ਨੂੰ ਮੱਤਾਂ ਦੇ ਰਹੇ ਨੇ ਅਤੇ ਆਹਮੋ ਸਾਹਮਣੇ ਹੋ ਕੇ ਆਪੋ ਆਪਣੇ ਖੇਮੇ ਨੂੰ ਬਚਾਉਣ ਲਈ ਹੱਥ ਪੈਰ ਮਾਰਦੇ ਦੱਸੇ ਜਾ ਰਹੇ ਨੇ ਅਤੇ ਉਹਨਾਂ ਦੀ ਮਦਦ ਲਈ ਮੈਦਾਨ ਦੇ ਵਿੱਚ ਉਤਰੇ ਵੀ ਹੋਏ ਨੇ। ਜਿਵੇਂ ਕਿ shiromani akali dal ਦੇ ਪ੍ਰਧਾਨ sukhbir singh badal ਦੇ ਖਿਲਾਫ ਮੈਦਾਨ ਦੇ ਵਿੱਚ ਉਤਰੇ ਜਿਹੜੇ ਬਾਗੀ ਨੇ, ਉਹਨਾਂ ਨੂੰ ਦਿਨੇ ਤਾਰੇ ਦਿਖਾਉਣ ਦੇ ਲਈ ਬਾਦਲ ਦੇ ਚਹੇਤੇ balwinder singh bhunder ਚੇਅਰਮੈਨ ਅਨੁਸ਼ਾਸਨੀ ਕਮੇਟੀ ਨੇ 8 ਅਕਾਲੀ ਬਾਗੀਆਂ ਨੂੰ ਪਾਰਟੀ ਦੇ ਵਿੱਚੋਂ ਮੱਖੀ ਜਿਵੇਂ ਕੱਢਦੇ ਆ ਦੁੱਧ ਦੇ ਵਿੱਚੋਂ ਬਾਹਰ, ਤੇ ਉਸ ਤਰੀਕੇ ਨਾਲ ਪਾਰਟੀ ਵਿੱਚੋਂ ਹੂੰਝ ਕੇ ਰੱਖ ਦਿੱਤਾ। ਜਦੋਂ ਇਹਨਾਂ 8 ਬਾਗੀਆਂ ਨੂੰ ਫੌਰੀ ਆਪਣੇ ਆਕਾ ਅਤੇ ਅਕਾਲੀ ਦਲ ਦੇ ਸਰਪ੍ਰਸਤ sukhdev singh dhindsa ਦੇ ਨਾਲ ਇਹਨਾਂ ਨੇ ਰਾਬਤਾ ਕਾਇਮ ਕੀਤਾ ਤੇ ਜਿਨ੍ਹਾਂ ਨੇ 8 ਬਾਗੀਆਂ ਨੂੰ ਮੁਅੱਤਲ ਕਰਨ ਦੇ ਫੈਸਲੇ ਨੂੰ ਮੁੱਢੋਂ ਰੱਦ ਕਰ ਦਿੱਤਾ ਅਤੇ ਸੁਖਬੀਰ ਸਿੰਘ ਦੇ ਖਿਲਾਫ ਝੰਡਾ ਚੁੱਕਣ ਦਾ ਅਹਿਦ ਲੈ ਲਿਆ ਅਤੇ ਜਿਸ ਦੀਆਂ ਖਬਰਾਂ ਦੋਵੇਂ ਧਿਰਾਂ ਦੇ ਵੱਲੋਂ ਸੁਰਖੀਆਂ ਬਣੀਆਂ ਹੋਈਆਂ ਨੇ। ਅੱਜ ਇੱਕ ਪੁਰਾਣੇ ਆਗੂ ਨੇ ਆਖਿਆ ਕਿ ਵੱਡੇ ਬਾਦਲ ਦੇ ਚਲੇ ਜਾਣ ਤੋਂ ਬਾਅਦ ਢੀਂਡਸਾ ਅਤੇ ਭੂੰਦੜ ਦੇ ਉੱਤੇ ਆਸ ਸੀ ਕਿ ਇਹ ਅਕਾਲੀ ਦਲ ਨੂੰ ਜਿਉਂਦਾ ਰੱਖਣ ਲਈ ਕੁਝ ਜ਼ਰੂਰ ਕਰਨਗੇ, ਪਰ ਜੋ ਅੱਜ ਇਹ ਕਰ ਰਹੇ ਨੇ ਇਹ ਸਭ ਦੇ ਸਾਹਮਣੇ ਹੈ ਤੇ ਹੁਣ ਅਕਾਲੀਆਂ ਦੀ ਆਸ ਟੁੱਟਦੀ ਜਾਪ ਰਹੀ ਹੈ। ਤੇ ਦੂਜੇ ਪਾਸੇ ਬੀਤੇ ਦਿਨਾਂ ਦੇ ਵਿੱਚ ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਦੇ ਵੱਲੋਂ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਦੋਸ਼ ਦੇ ਤਹਿਤ ਪਾਰਟੀ ਚੋਂ ਕੱਢਣ ਦੇ ਫੈਸਲੇ ਤੋਂ ਬਾਅਦ ਪਰਮਿੰਦਰ ਸਿੰਘ ਢੀਂਡਸਾ ਨੇ ਸੁਖਬੀਰ ਬਾਦਲ ਦੇ ਉੱਤੇ ਵੱਡਾ ਹਮਲਾ ਬੋਲਿਆ ਸੀ। ਢੀਂਡਸਾ ਨੇ ਆਖਿਆ ਸੀ ਕਿ ਉਹਨਾਂ ਨੂੰ ਕਿਸੇ ਤੋਂ ਅਕਾਲੀ ਹੋਣ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈਗੀ, ਉਹ ਅਕਾਲੀ ਸੀ ਅਤੇ ਅਕਾਲੀ ਰਹਿਣਗੇ। ਜਦ ਤੱਕ ਉਹਨਾਂ ਦੇ ਇਸ ਫੈਸਲੇ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਸੁਖਬੀਰ ਬਾਦਲ ਕਿਸ ਕਦਰ ਡਰੇ ਹੋਏ ਨੇ। ਪਰਮਿੰਦਰ ਢੀਂਡਸਾ ਨੇ ਆਖਿਆ ਸੀ ਕਿ ਮੈਨੂੰ ਅਤੇ ਮੇਰੇ ਸਾਥੀਆਂ ਨੂੰ ਅਕਾਲੀ ਦਲ ਚੋਂ ਬਾਹਰ ਕੱਢਣ ਦਾ ਫੈਸਲਾ ਕੀਤਾ ਗਿਆ ਤਾਂ ਅਜਿਹੇ ਫੈਸਲੇ ਨੂੰ ਅਸੀਂ ਕੁਝ ਨਹੀਂ ਜਾਣਦੇ। ਅੱਜ ਇਹ ਪਾਰਟੀ ਬਾਦਲ ਕੰਪਨੀ ਬਣ ਕੇ ਰਹਿ ਗਈ ਹੈ ਤੇ ਇਸ ਕੰਪਨੀ ਤੋਂ ਸਾਨੂੰ ਕੋਈ ਉਮੀਦ ਨਹੀਂ ਹੈ। ਸਾਡਾ ਮਿਸ਼ਨ ਅਕਾਲੀ ਦਲ ਨੂੰ ਬਚਾਉਣਾ ਹੈ ਤੇ ਅਕਾਲੀ ਦਲ ਨੂੰ ਆਪਣੀਆਂ ਰਵਾਇਤਾਂ ਉੱਤੇ ਤੋਰਨਾ ਹੀ ਸਾਡਾ ਮਕਸਦ ਹੈ। ਇਸ ਲਈ ਅਸੀਂ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ ਹੈ।
Dhindsa ਨੇ ਕਿਹਾ, ਨਾ ਤਾਂ ਸਾਨੂੰ ਕੋਈ ਨੋਟਿਸ ਭੇਜਿਆ ਗਿਆ ਤੇ ਨਾ ਹੀ ਕੋਈ ਜਵਾਬ ਤਲਬੀ ਕੀਤੀ ਗਈ ਹੈ। ਸਿਰਫ ਇਹ ਆਖਿਆ ਗਿਆ ਕਿ ਅਨੁਸ਼ਾਸਨ ਤੋੜਿਆ। ਕੀ ਪਾਰਟੀ ਦੇ ਭਲੇ ਦੀ ਗੱਲ ਕਰਨੀ ਅਨੁਸ਼ਾਸਨ ਤੋੜਨਾ ਜਾਂ ਪਾਰਟੀ ਪ੍ਰਧਾਨ ਦੇ ਖਿਲਾਫ ਬੋਲਣਾ ਅਨੁਸ਼ਾਸਨ ਤੋੜਨਾ? ਜਦਕਿ ਸਭ ਤੋਂ ਵੱਡਾ ਅਨੁਸ਼ਾਸਨ ਤਾਂ ਖੁਦ ਸੁਖਬੀਰ ਬਾਦਲ ਨੇ ਤੋੜਿਆ, ਜਿਸ ਨੇ ਜਲੰਧਰ ਦੇ ਉਮੀਦਵਾਰ ਦਾ ਵਿਰੋਧ ਕਰਕੇ ਦੂਜੀ ਪਾਰਟੀ ਨੂੰ ਸਮਰਥਨ ਦੇ ਦਿੱਤਾ। ਕੀ ਪਾਰਟੀ ਪ੍ਰਧਾਨ ਪਾਰਟੀ ਤੋਂ ਵੀ ਉੱਪਰ ਹੈ? ਢੀਂਡਸਾ ਨੇ ਆਖਿਆ ਕਿ ਅਸੀਂ ਸੁਖਬੀਰ ਬਾਦਲ ਦੇ ਗੁਲਾਮ ਨਹੀਂ ਬਣ ਸਕਦੇ। ਅਸੀਂ ਇੱਜ਼ਤ ਨਾਲ ਸਿਆਸਤ ਕੀਤੀ ਹੈ ਤੇ ਇੱਜ਼ਤ ਨਾਲ ਹੀ ਸਿਆਸਤ ਕਰਾਂਗੇ। ਜਿਹੜੇ ਅਜਿਹੀ ਗੁਲਾਮੀ ਦੀ ਮਾਨਸਿਕਤਾ ਨਾਲ ਕੰਮ ਕਰ ਰਹੇ ਨੇ, ਉਹਨਾਂ ਨੂੰ ਸ਼ੁਭਇੱਛਾਵਾਂ। ਪਰ ਝੂਠ ਸੱਚ ਦਾ ਫੈਸਲਾ ਤਾਂ ਪ੍ਰਮਾਤਮਾ ਨੇ ਕਰਨਾ ਹੈ, ਪਰ ਤੁਸੀਂ ਜਦੋਂ ਤੱਕ ਗੁਲਾਮੀ ਦੀਆਂ ਜੰਜੀਰਾਂ ਨਹੀਂ ਤੋੜੋਗੇ, ਉਦੋਂ ਤੱਕ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪ੍ਰਵਾਨ ਨਹੀਂ ਕਰਨਾ। ਢੀਂਡਸਾ ਨੇ ਆਖਿਆ ਕਿ ਡੇਰਾ ਸੱਚਾ ਸੌਦਾ ਦੇ ਸਿਆਸੀ ਵਿੰਗ ਦੇ ਮੈਂਬਰ ਰਹੇ ਪ੍ਰਦੀਪ ਕਲੇਰ ਨੇ ਸੁਖਬੀਰ ਬਾਦਲ ਉੱਤੇ ਵੱਡੇ ਦੋਸ਼ ਲਾਏ। ਸੁਖਬੀਰ ਬਾਦਲ ਨੂੰ ਖੁਦ ਇਸ ਮਾਮਲੇ ਉੱਤੇ ਸਫਾਈ ਦੇਣੀ ਚਾਹੀਦੀ ਸੀ, ਪਰ ਉਹਨਾਂ ਦੇ ਚਮਚੇ ਸਫਾਈ ਦੇ ਰਹੇ ਨੇ। ਸੁਖਬੀਰ ਖੁਦ ਕਿਉਂ ਨਹੀਂ ਇਸ ਮਾਮਲੇ ਬਾਰੇ ਬੋਲੇ ਅਤੇ ਚਿੱਠੀ ਬਾਰੇ ਲੋਕਾਂ ਨੂੰ ਦੱਸ ਸਕੇ? ਪੰਜਾਬ ਦੇ ਲੋਕ ਬਹੁਤ ਹੀ ਸੂਝਵਾਨ ਨੇ ਅਤੇ ਲੋਕ ਹੀ ਝੂਠ ਸੱਚ ਦਾ ਫੈਸਲਾ ਕਰਨਗੇ। ਪਰ ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਇਸ ਵੇਲੇ ਢੀਂਡਸਾ ਤੇ ਭੂੰਦੜ ਇੱਕ ਦੂਜੇ ਦੇ ਆਹਮੋ ਸਾਹਮਣੇ ਨੇ। ਕਿਸੇ ਵੇਲੇ ਸੱਜੀਆਂ ਖੱਬੀਆਂ ਰਹੀਆਂ ਬਾਹਾਂ ਅੱਜ ਆਪਸ ਵਿੱਚ ਲੜਨ ਨੂੰ ਤਿਆਰ ਖੜੀਆਂ ਨੇ ਤੇ ਅਕਾਲੀ ਦਲ ਦਾ ਇੱਕ ਕਹਿ ਲਈਏ ਇੱਕ ਨਿਘਾਰ ਹੈ ਤੇ ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਅਕਾਲੀ ਦਲ ਇਸ ਵੇਲੇ ਆਪਣੇ ਪਤਨ ਦੇ ਵੱਲ ਵਧ ਰਿਹਾ ਹੈ। ਤੇ ਨਾਲ ਨਾਲ ਦੂਜੇ ਪਾਸੇ ਇਹ ਵੀ ਹੈ, ਜਿਹੜੇ ਅਕਾਲੀ ਵਰਕਰ ਨੇ ਜਾਂ ਮੁੱਢੋਂ ਅਕਾਲੀ ਰਹੇ ਹੋਏ ਨੇ, ਉਹਨਾਂ ਦੀਆਂ ਆਸਾਂ ਵੀ ਹੁਣ ਕਿਤੇ ਨਾ ਕਿਤੇ ਟੁੱਟਦੀਆਂ ਜਾਪ ਰਹੀਆਂ ਨੇ।